ਦੇਖੋ ਜੀ ਮੈਂ ਮੈਂ ਐਸ ਇੰਡੀਵਿਜੂਅਲ ਉਹ ਮੇਰਾ ਫੈਸਲਾ ਸੀਗਾ ਮੇਰੇ ਮੇਰਾ ਜ਼ਮੀਰ ਨਹੀਂ ਕਹਿੰਦਾ ਸੀਗਾ ਕਿ ਮੈਂ ਉਹਨਾਂ ਦੇ ਨਾਲ ਮੈਚ ਇਹਨਾਂ ਦੇ ਮੈਂ ਨਹੀਂ ਖੇលਿਆ ਬਾਕੀ ਬੀਸੀਸੀਆਈ ਜਾਂ ਹੋਰ ਵੱਡੇ ਅਧਿਕਾਰ ਉਹ ਡਿਸਾਈਡ ਕਰਨਗੇ ਕੀ ਕਰਨਾ ਚਾਹੀਦਾ ਸਰਕਾਰਾਂ ਕੀ ਡਿਸਾਈਡ ਕਰਦੀਆਂ ਬਹੁਤ ਕੁਝ ਉੱਤੇ ਨਿਰਭਰ ਕਰਦਾ ਆ ਮੈਂ ਉਮੀਦ ਕਰਦਾ ਹਾਂ कि ਜਿਹੜਾ ਵੀ ਨਤੀਜਾ ਹੋਏਗਾ ਲੋਕਾਂ ਨੂੰ ਤੁਹਾਡੇ ਫੈਸਲੇ ਦਾ ਸਾਰਾ ਹਿੰਦੁਸਤਾਨ ਵਾਲਾ ਨੇ ਸਵਾਗਤ ਕੀਤਾ ਤੇ ਉਹਨਾਂ ਨੂੰ ਬਹੁਤ ਵਧੀਆ ਫੈਸਲਾ ਲੱਗਾ ਕਿ ਤੋਈ ਐਡਾ ਵਧੀਆ ਫੈਸਲਾ ਦਿੱਤਾ ਹੀ ਪਾਕਿਸਤਾਨ ਦੇ ਨਾਲ ਨਹੀਂ ਕਦੇ ਤੇ ਹੁਣ ਉਹ ਇਕੱਲਾ ਦੀ ਉਮੀਦ ਹੈ ਪਾਕੀ ਟੀਮ ਤੋਂ ਵੀ ਕਰਦੇ ਆ ਕਿ ਏਸ਼ੀਆ ਕੱਪ ਦੇ ਵਿੱਚ ਪਾਕਿਸਤਾਨ ਦੇ ਨਾਲ ਨਾਲ ਖੇਡਿਆ ਜਾਵੇ ਦੇਖੋ ਇਹ ਮੈਂ ਕਹਿੰਨ ਕਿ ਇਹ ਮੇਰਾ ਪਰਸਨਲ ਇੱਕ ਡਿਸੀਜਨ ਆ ਕਿ ਜਦ ਤੱਕ ਸਾਡੇ ਹਾਲਾਤ ਕਿਸੇ ਵੀ ਦੇਸ਼ ਦੇ ਨਾਲ ਠੀਕ ਨਹੀਂ ਆ ਇਫਰ ਨਾ ਉਹਨਾਂ ਦਾ ਵਪਾਰ ਤੇ ਨਾ ਫਿਰ ਉਹਨਾਂ ਦੇ ਨਾਲ ਕੰਮ ਕਰ ਤੇ ਨਾ ਫਿਰ ਉਹਨਾਂ ਨਾਲ ক্রিকেট ক্রিকেট ਤਾਂ ਬਹੁਤ ਛੋਟੀ ਚੀਜ਼ ਹੈ ਬਾਕੀ ਵੱਡੇ ਹਉਦੇਦਾਰ ਜਾਂ ਸਰਕਾਰਾਂ ਜੋ ਸੋਚਦੀਆਂ ਆ ਉਹ ਉਹ ਸਰਕਾਰਾਂ ਦੀ ਸੋਚ ਆ ਬਾਕੀ ਐਜ਼ ਅ ਇੰਡੀਵਿਜੂਅਲ ਮੈਨੂੰ ਲੱਗਦਾ ਸੀ ਕਿ ਇਹ ਠੀਕ ਨਹੀਂ ਆ ਕਿ ਇੱਕ ਪਾਸੇ ਸਾਡੇ ਫੌਜੀ ਭਾਈ ਉਹਨਾਂ ਦੇ ਨਾਲ ਸ਼ਹਾਦਤਾਂ ਹੁੰਦੀਆਂ ਆ ਸਾਡੇ ਬੰਦੇ ਜਿਹੜੇ ਆ ਉਥੇ ਪੈ ਲਗਾਉਣ ਦੇ ਵਿੱਚ ਜੋ ਹੋਇਆ ਉਹ ਉਹ ਠੀਕ ਨਹੀਂ ਹੋਇਆ ਤੇ ਉਹਦੇ باوجود ਅਸੀਂ ক্রিকেট ਖੇਡੀ ਤਾਂ ਉਹ ਤਾਂ ਠੀਕ ਮੈਸੇਜ ਨਹੀਂ ਆ